chahaldairyfarm ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਵੀ ਆਪਾਂ ਵੀਡੀਓ ਪਾਈਆਂ ਸੀਗੀਆਂ, ਜਿਹੜੇ ਵੀਰ ਗਾਵਾਂ ਦਾ ਫਾਰਮ ਕਰਨਾ ਚਾਹੁੰਦੇ ਨੇ। ਦੋਸਤੋ, ਬਹੁਤ ਵਧੀਆ ਗੱਲ ਹੈ ਇਹ, ਆਪਾਂ ਫਾਰਮ ਕਰਨਾ, ਸਹਾਇਕ ਧੰਦੇ ਨਾਲ ਜੁੜਨਾ ਹੈ। ਪਰ ਪਹਿਲਾ ਸਟੈਪ ਆਪਾਂ ਸ਼ੈੱਡ ਬਾਰੇ ਤੁਹਾਨੂੰ ਦੱਸਿਆ ਸੀਗਾ ਮੋਟਾ ਮੋਟਾ ਜਿਹਾ। ਅੱਜ ਆਪਾਂ ਦੂਸਰੇ ਸਟੈਪ ਬਾਰੇ ਗੱਲ ਕਰਦੇ ਹਾਂ ਵੀ ਦੂਸਰਾ ਸਟੈਪ ਕੀ ਹੋਣਾ ਚਾਹੀਦਾ ਹੈ। ਦੂਸਰਾ ਸਟੈਪ ਆਪਣਾ ਗਾਵਾਂ ਦੇ ਪ੍ਰਤੀ ਹੈਗਾ ਵੀ ਗਾਵਾਂ ਆਪਾਂ ਕਿਹੋ ਜਿਹੀਆਂ ਲੈਣੀਆਂ ਨੇ, ਵੀ ਬਰੀਡ ਦੀਆਂ ਲੈਣੀਆਂ ਨੇ ਕਿ ਨੋਰਮਲ ਲੈਣੀਆਂ ਨੇ, ਕਿੱਥੋਂ ਲੈਣੀਆਂ ਨੇ, ਮੰਡੀ ਤੋਂ ਲਈਏ, ਵਪਾਰੀਆਂ ਤੋਂ ਲਈਏ, ਕਿੱਥੋਂ ਲਈਏ। ਕਿਉਂਕਿ ਬਾਈ ਇੱਥੋਂ ਦੋ ਰਸਤੇ ਪਾੜਦੇ। ਜੇ ਤਾਂ ਆਪਾਂ ਕਰਨਾ ਇਕੱਲਾ ਦੁੱਧ ਦਾ ਕੰਮ, ਵੀ ਆਪਾਂ ਤਾਂ ਦੁੱਧ ਪਾਉਣਾ, ਗਾਂ ਜਿਹੋ ਜਿਹੀ ਮਰਜ਼ੀ ਹੋਵੇ, ਆਪਾਂ ਨੂੰ ਕੋਈ ਡਿੱਕਾ ਨਹੀਂ, ਵੀਹ ਲੀਟਰ ਵਾਲੀ ਹੋਵੇ, ਪੱਚੀ ਵਾਲੀ ਹੋਵੇ, ਵੀ ਦੁੱਧ ਦਾ ਹੀ ਕਰਨਾ ਹੈ, ਤੋਕੜ ਗੱਭਣ ਹੋ ਗਈ ਕੱਢਤੀ, ਸੱਜਰ ਲੈ ਲਈ, ਇੱਕ ਤਾਂ ਰਾਹ ਇਹ ਪਾੜਦਾ। ਦੂਸਰਾ ਰਾਹ ਇਹ ਹੈ ਵੀ ਜੇ ਆਪਾਂ ਫਾਰਮ ਵਿੱਚ ਬੜ੍ਹੋਤਰੀ ਕਰਨੀ ਹੈ, ਛੋਟੇ ਫਾਰਮ ਤੋਂ ਵੱਡਾ ਫਾਰਮ ਕਰਨਾ ਹੈ। ਇਹ ਹੁਣ ਤੁਸੀਂ ਸੋਚਣਾ ਵੀ ਕਿਹੜਾ ਰਾਹ। ਜੇਕਰ ਆਪਾਂ ਫਾਰਮ ਵਾਲਾ ਰਾਹ ਯੂਜ਼ ਕਰਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਇੱਕ ਗਾਵਾਂ, ਦੋ ਗਾਵਾਂ ਜਾਂ ਤਿੰਨ ਚਾਰ ਗਾਵਾਂ ਤੋਂ ਸਟਾਰਟ ਕਰਨਾ ਪਊ ਅਤੇ ਗਾਵਾਂ ਚੰਗੀਆਂ ਲੈਣੀਆਂ ਪੈਣਗੀਆਂ। ਜੇ ਕੋਈ ਫਾਰਮ ਵਾਲਾ ਵੀਰ ਤੁਹਾਨੂੰ ਜਾਣਦਾ ਹੈ ਜਾਂ ਕਿਸੇ ਨਾਲ ਆਪਣੀ ਲਿਹਾਜ਼ ਹੈ, ਕੋਈ ਰਿਸ਼ਤੇਦਾਰੀ ਤੋਂ, ਜਾਣਕਾਰ ਬੰਦੇ ਤੋਂ, ਜਾਂ ਜਿਹਦੇ ਨਾਲ ਜਾਣ ਪਛਾਣ ਹੈ, ਉਸੇ ਤੋਂ ਹੀ ਤੁਸੀਂ ਗਾਵਾਂ ਲਿਓ, ਕਿਉਂਕਿ ਅੱਜ ਕੱਲ੍ਹ ਕੋਈ ਕਿਸੇ ਦਾ ਨਹੀਂ ਹੈਗਾ ਬਈ। ਫਾਰਮ ਵਾਲਾ ਗਾਂ ਚੰਗੀ ਗਾਂ ਤੁਹਾਨੂੰ ਨਹੀਂ ਦਿੰਦਾ। ਮੰਨ ਕੇ ਚਲੋ ਜੇ ਬਾਈ ਕੋਲੇ, ਕਿਸੇ ਕੋਲੇ ਸੌ ਗਾਂ ਹੈ ਜਾਂ ਚਾਲੀ ਗਾਵਾਂ ਨੇ, ਉਹ ਚਾਲੀ ਨੰਬਰ ਵਾਲੀ ਗਾਂ ਤੁਹਾਨੂੰ ਦੇਊਗਾ, ਪਹਿਲੇ, ਦੂਜੇ, ਤੀਜੇ, ਚੌਥੇ ਵਾਲੀ ਗਾਂ ਨਹੀਂ ਦਿੰਦਾ। ਸੋ ਜੇ ਤੁਹਾਡੀ ਜਾਣ ਪਛਾਣ ਹੈਗੀ ਹੈ ਕਿਸੇ ਦੇ ਨਾਲ, ਤੁਹਾਡਾ ਕੋਈ ਮਿਲਵਰਤਨ ਵਾਲਾ ਬੰਦਾ ਹੈਗਾ ਗਾ ਫਾਰਮ ਦੇ ਵਿੱਚ, ਤਾਂ ਉਹ ਤੋਂ ਤੁਸੀਂ ਗਾਂ ਚੰਗੀ ਖਰੀਦ ਲਓ, ਕਿਉਂਕਿ ਜੇ ਉਹਦੇ ਵਿੱਚ ਚੰਗਾ ਸੀਮਨ ਆਪਾਂ ਭਰਾਵਾਂਗੇ ਤਾਂ ਆਪਣੇ ਕੋਲੇ ਬਰੀਡ ਤਿਆਰ ਹੋ ਜੂ। ਅਤੇ ਗਾਂ ਆਪਾਂ ਪਹਿਲੇ ਦੂਜੇ ਸੂਏ ਹੀ ਲੈਣੀ ਹੈ, ਇਸ ਤੋਂ ਵੱਡੀ ਉਮਰ ਦੀ ਗਾਂ ਨਹੀਂ ਲੈਣੀ। ਹੋ ਸਕਦਾ ਜੇ ਤੁਹਾਨੂੰ ਵੱਛੀਆਂ ਗੱਭਣ ਮਿਲਦੀਆਂ ਨੇ ਪਹਿਲੇ ਸੂਏ ਵਧੀਆ ਬਰੀਡ ਦੀਆਂ, ਤਾਂ ਉਹ ਲੈ ਸਕਦੇ ਹੋ। ਸੋ ਇੱਥੇ ਆ ਕੇ ਬਸ ਇਹੀ ਹੈ ਵੀ ਜੇਕਰ ਆਪਾਂ ਕਾਹਲੀ ਕਰ ਜਾਂਦੇ ਹਾਂ, ਮੰਡੀਆਂ ਤੋਂ ਖਰੀਦਣ ਲੱਗ ਜਾਂਦੇ ਹਾਂ, ਕਿਉਂਕਿ ਬਾਈ ਟੀਕੇ ਟੱਲੇ ਬੂਸਟਰ ਵਗੈਰਾ ਬਹੁਤ ਆਉਂਦੇ ਨੇ, ਤੁਹਾਨੂੰ ਕੇਰਾਂ ਉੱਥੇ ਚਵਾਈ ਕਰਾ ਕੇ ਦਿਖਾ ਦੇਣਗੇ ਅਤੇ ਤੁਹਾਡੇ ਕੋਲੇ ਜੇ ਉਹ ਪੱਚੀ ਲੀਟਰ ਵਾਲੀ ਹੈ ਤਾਂ ਬਾਰਾਂ ਲੀਟਰ ਦੀ ਰਹਿ ਜੂਗੀ ਆ ਕੇ। ਸੋ ਇਹੀ ਬੇਨਤੀ ਹੈ ਵੀਰੇ ਵੀ ਜੇ ਆਪਾਂ ਇਹਦੇ ਵਿਸਤਾਰ ਪੂਰਵਕ ਵੀਡੀਓ ਅੱਗੇ ਪਾਉਂਦੇ ਰਹਾਂਗੇ, ਪਰ ਜੇ ਤੁਸੀਂ ਇਹ ਦੋਨਾਂ ਰਾਹਾਂ 'ਚੋਂ ਕਿਹੜਾ ਰਾਹ ਚੁਣਨਾ ਹੈਗਾ, ਜੇ ਤਾਂ ਤੁਸੀਂ ਇਕੱਲਾ ਦੁੱਧ ਪਾਉਣ ਵਾਲਾ ਚੁਣਨਾ, ਫਿਰ ਤਾਂ ਤੁਸੀਂ ਇਕੱਲਾ ਦੁੱਧ ਦੇਖਣਾ ਹੈਗਾ ਵੀ ਦੁੱਧ ਦਿੰਦੀ ਹੈ ਗਾਂ, ਠੀਕ ਹੈ, ਗੱਭਣ ਤੋਕੜ ਗਾਂ ਵੇਚਣੀ ਹੈ, ਕੱਢਣੀ ਹੈ, ਕੁਛ ਹੈ, ਸੌ ਗੱਲਾਂ ਨੇਗੀਆਂ। ਪਰ ਜੇ ਤੁਸੀਂ ਫਾਰਮ ਵਾਲੇ ਰਾਹ ਵੀ ਨਹੀਂ ਤੁਰਨਾ ਹੈਗਾ ਬਾਈ, ਇਹ ਤੁਹਾਨੂੰ ਬਰੀਡ ਬਣੀ ਜਾਣਾ ਪਊਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੌਲੀ ਹੌਲੀ ਆਪਾਂ ਆਪਣੇ ਚੈਨਲ 'ਤੇ ਵੀਡੀਓ ਪਾਉਂਦੇ ਰਹਾਂਗੇ। ਧੰਨਵਾਦ ਜੀ।